ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਦਾ ਟੌਪਿਕ ਬੜਾ ਹੀ ਖਾਸ ਹੈਗਾ ਵਾ ਕਿ Canada ਲਈ ਹੁਣ ਕਿਹੜਾ ਇਨਟੇਕ ਅਪਲਾਈ ਕੀਤਾ ਜਾਵੇ। ਸੋ ਸਪਟੈਂਬਰ ਇਨਟੇਕ ਟੋਟਲੀ ਫਿਨਿਸ਼ਡ ਹੈਗਾ ਵਾ, ਸਾਰੇ ਸਟੂਡੈਂਟਸ ਅੰਡਰਸਟੈਂਡ ਕਰਦੇ ਆ। ਔਰ ਅਗਰ ਹੁਣ ਜਨਵਰੀ ਔਰ ਮਈ ਇਨਟੇਕ 2025 ਸਟੂਡੈਂਟਸ ਅਪਲਾਈ ਕਰਦੇ ਆ ਤਾਂ ਉਹਦੇ ਕੀ ਕੀ ਬੈਨੀਫਿਟਸ ਹੈਗੇ ਆ, ਔਰ ਮੋਰ ਓਵਰ ਸਮਝਦਾਰੀ ਵੀ ਇਹੀ ਇਨਟੇਕਸ ਨੂੰ ਅਪਲਾਈ ਕਰਨ ਦੀ ਆ। ਉਹਦਾ ਰੀਜ਼ਨ ਕੀ ਆ? ਕਿਉਂਕਿ ਹੁਣ ਸਾਰੇ ਜਿਹੜੇ ਵੀ Rules ਚੇਂਜ ਹੋਣੇ ਸੀਗੇ, ਉਹ ਇੱਕਦਮ ਇੰਪਲੀਮੈਂਟ ਹੋ ਚੁੱਕੇ ਆ। ਉਹਦੀਆਂ ਜਿੰਨੀਆਂ ਵੀ ਕਨਫਿਊਜ਼ਨ ਸੀਗੀਆਂ, ਉਹ ਸਾਰੀਆਂ ਦੂਰ ਹੋ ਚੁੱਕੀਆਂ ਵਾ ਔਰ ਜਨਵਰੀ ਔਰ ਮਈ ਇਨਟੇਕ ਬਹੁਤ ਹੀ ਵਧੀਆ ਰਹਿਣ ਵਾਲਾ ਹੈ। ਡੇ ਬਾਈ ਡੇ ਐਪਲੀਕੇਸ਼ਨਸ ਇਨਕਰੀਜ਼ ਹੋ ਰਹੀਆਂ ਵਾ। ਉਹਦਾ ਰੀਜ਼ਨ ਆ ਕਿਉਂਕਿ ਜਿੰਨੇ ਵੀ Rules ਆਏ ਆ, ਉਹ ਸਾਰੇ ਸਟੂਡੈਂਟਸ ਦੇ ਫੇਵਰ ਦੇ ਵਿੱਚ ਆਏ ਆ। ਹੁਣ ਨਾ ਹੀ ਕਨਫਿਊਜ਼ਨ ਹੈਗੀ ਆ ਕਿ ਅਸੀਂ ਕਿਹੜਾ ਕੋਰਸ ਲਈਏ, ਨਾ ਹੀ ਕਨਫਿਊਜ਼ਨ ਹੈਗੀ ਆ ਕਿ ਅਸੀਂ ਕਿਹੜਾ ਕਾਲਜ ਲਈਏ, ਕਿਉਂਕਿ ਪਹਿਲੇ ਹੁੰਦਾ ਸੀਗਾ ਕਿ ਇਹ ਕਾਲਜ ਨੂੰ ਅਗਰ ਅਸੀਂ ਅਡੋਪਟ ਕਰਦੇ ਹਾਂ ਤਾਂ ਕੀ ਸਾਨੂੰ PSW ਮਿਲੇਗਾ? ਬਟ ਹੁਣ ਇੱਕ ਲਿਸਟ ਹੈਗੀ ਆ ਕਿ ਕਿਹੜੇ-ਕਿਹੜੇ Colleges ਨੂੰ PSW ਨਹੀਂ ਮਿਲੇਗਾ। ਸੋ ਤੁਸੀਂ ਈਜ਼ੀਲੀ ਆਪਣਾ ਕਾਲਜ ਚੂਜ਼ ਕਰ ਸਕਦੇ ਹੋ। ਕੋਰਸ ਦੀ ਗੱਲ ਕਰੀਏ, ਉਹਦੀ ਵੀ ਸ਼ਾਰਟ ਲਿਸਟ ਹੈਗੀ ਆ ਕਿ ਕਿਹੜੇ-ਕਿਹੜੇ ਕੋਰਸਿਸ ਦੀ ਕਿਹੜੇ-ਕਿਹੜੇ ਪ੍ਰੋਵਿੰਸ ਦੇ ਵਿੱਚ ਵੈਲਿਊ ਹੈਗੀ ਆ, ਕਿਉਂਕਿ ਹੁਣ ਅਸੀਂ ਉਹੀ ਕੋਰਸ ਅਡੋਪਟ ਕਰਾਂਗੇ ਜਿੰਨਾ ਸਾਡੀ PR ਹੋ ਜੇ। ਸੋ ਆਉਣ ਵਾਲਾ ਜਿਹੜਾ ਫਿਊਚਰ ਹੈਗਾ Canada ਦਾ, ਬਹੁਤ ਅੱਛਾ ਹੈ। ਔਰ ਅਗਰ ਆਪਾਂ GIC ਦੀ ਗੱਲ ਕਰੀਏ, ਅਗਰ ਉਹ ਇਨਕਰੀਜ਼ ਹੋਈ ਆ, ਉਹ ਵੀ ਸਟੂਡੈਂਟ ਦੇ ਫੇਵਰ ਦੇ ਵਿੱਚ ਹੀ ਆ, ਕਿਉਂਕਿ ਹੁਣ ਆਉਣ ਵਾਲੇ Time ਸਟੂਡੈਂਟ ਆਪਣਾ ਉੱਥੇ ਪ੍ਰੋਪਰ ਪੜ੍ਹੇਗਾ ਵੀ, ਉਹਨੂੰ ਇਹ ਵੀ ਨਹੀਂ ਹੋਏਗਾ ਕਿ ਮੈਂ ਆਪਣੀਆਂ ਫੀਸਾਂ ਕੱਢਣੀਆਂ ਜਾਂ ਮੇਰੇ ਬਾਕੀ ਐਕਸਪੈਂਸ ਪਏ ਆ। ਉਹਦੇ ਕੋਲ GIC ਆਪਣੀ ਇੰਨੀ ਕੁ ਸਫੀਸ਼ੀਐਂਟ ਹੈਗੀ ਆ ਕਿ ਉਹ ਆਪਣਾ ਬੇਸਿਕ ਈਜ਼ੀਲੀ ਕਰ ਸਕਦਾ ਔਰ ਆਪਣੀ ਪੜ੍ਹਾਈ 'ਤੇ ਫੋਕਸ ਕਰ ਸਕਦਾ। ਐਂਡ PR ਦੀ ਗੱਲ ਕਰੀਏ ਤਾਂ ਵੀ ਉਹ ਉਹੀ ਕੋਰਸ ਨੂੰ ਲੈ ਰਿਹਾ ਵਾ ਜਾਂ ਉਹੀ ਕਾਲਜ ਨੂੰ ਜਾ ਰਿਹਾ ਵਾ ਜਿੱਥੇ ਉਹਦੀ ਵੈਲਿਊ ਹੈਗੀ ਆ। ਮੋਰ ਓਵਰ ਆਪਾਂ ਦੇਖਿਆ ਜਾਵੇ ਤੇ ਜਿਹੜੇ Rules ਇੰਪਲੀਮੈਂਟ ਹੋਏ ਆ, ਉਹਦੇ ਵਿੱਚ ਸਭ ਤੋਂ ਜ਼ਿਆਦਾ ਉਹਨਾਂ ਨੇ ਕੀ ਕੀਤਾ ਹੈ ਕਿ ਜਿਹੜੇ Colleges ਦੀ ਪੜ੍ਹਾਈ ਕੋਈ ਵੈਲਿਊ ਨਹੀਂ ਕਰਦੀ ਸੀ, ਜਿਹੜੇ ਕੋਰਸਿਸ ਦੀ ਕੋਈ ਵੈਲਿਊ ਨਹੀਂ ਸੀਗੀ, ਉਹ ਸਾਰੇ ਬੰਦ ਹੋ ਗਿਆ। ਹੁਣ ਕਰੀਮ ਜਾਊਗੀ ਉੱਥੇ, ਵੈਲਿਊਏਬਲ ਕੋਰਸ ਕਰੂਗੀ ਔਰ ਉਹਦਾ ਅੱਗੇ PR ਦਾ ਵੀ ਫਿਊਚਰ ਹੋਏਗਾ। ਸੋ ਜਨਵਰੀ ਇਨਟੇਕ ਔਰ ਮਈ ਇਨਟੇਕ, ਕਿਉਂਕਿ ਡਿਪੈਂਡ ਕਰਦਾ ਹੈ ਕਿ ਤੁਹਾਡਾ ਕੀ ਪ੍ਰੋਫਾਈਲ ਆ, ਉਹਦੇ ਰੈਲੇਵੈਂਟ ਕੋਰਸ ਲਓ, ਉਹ ਬਹੁਤ ਇੰਪੋਰਟੈਂਟ ਹੈ। ਐਂਡ ਮੋਰ ਓਵਰ ਇੱਕ ਚੀਜ਼ ਸਕਸੈਸ ਰੇਟ ਦੀ ਗੱਲ ਕਰੀਏ, ਕਿਉਂਕਿ ਜਿਹੜਾ ਕੋਟਾ ਸਿਸਟਮ ਇੰਪਲੀਮੈਂਟ ਹੋਇਆ ਸੀ, ਉਹ ਇੱਕ ਤਰ੍ਹਾਂ 2024 ਸਟਾਰਟ ਹੋ ਚੁੱਕਾ ਸੀਗਾ, ਮਾਰਚ ਅਪ੍ਰੈਲ ਤੋਂ ਬਾਅਦ Rules ਆਣੇ ਸਟਾਰਟ ਹੋਏ। ਬਟ ਹੁਣ ਜਿਹੜਾ ਨਵਾਂ ਈਅਰ ਆਏਗਾ, ਉਹਦੇ ਵਿੱਚ ਤੁਹਾਡਾ ਹਰ ਚੀਜ਼ ਫਰੈਸ਼ ਆ, ਕੋਟਾ ਤੁਹਾਡੇ ਕੋਲ ਪੂਰੇ ਸਾਲ ਦਾ ਹੈਗਾ ਵਾ। ਸੋ ਮੈਨੂੰ ਜਿੱਥੇ ਤੱਕ ਲੱਗਦਾ ਕਿ ਸਕਸੈਸ ਰੇਟ ਵੀ ਬਹੁਤ ਵਧੀਆ ਰਹੇਗਾ। ਉਹਦਾ ਰੀਜ਼ਨ ਕੀ ਆ ਕਿ Rules ਦੇ ਅਕੋਰਡਿੰਗ ਹੁਣ ਸਟੂਡੈਂਟ ਉਹੀ ਉੱਥੇ ਆਪਣੀ Offer Letter ਲੈ ਪਾਏਗਾ ਜਿਹੜਾ ਵਾਕਈ ਐਲੀਜੀਬਲ ਹੈਗਾ ਔਰ ਉਹਦਾ ਵੀਜ਼ਾ ਵੀ ਆਏਗਾ। ਸੋ ਲਿਮਿਟਿਡ ਸੀਟ ਰਹਿਣਗੀਆਂ। ਰੈਲੇਵੈਂਟ ਕੋਰਸ ਤੇ ਬਿਲਕੁਲ ਆਪਣਾ ਫੋਕਸ ਕਰਿਓ, ਉਤੋਂ ਲੈਕ ਨਾ ਹੋਈਓ, ਅਦਰਵਾਈਜ਼ ਵੀਜ਼ਾ ਰਿਫਿਊਜ਼ਲ ਦਾ ਕੋਈ ਚਾਂਸ ਨਹੀਂ ਹੋ ਸਕਦਾ। ਮੋਰ ਡਿਟੇਲ ਲਈ ਕਾਲ ਕਰ ਸਕਦੇ ਹੋ ਤਾਂ ਵੀਜ਼ਾ ਆਫਿਸ 90410 90410 ਤੇ। ਸਾਡੀਆਂ ਤਿੰਨ ਬ੍ਰਾਂਚੇਸ ਆ, ਜਲੰਧਰ, ਅੰਮ੍ਰਿਤਸਰ, ਲੁਧਿਆਣਾ। ਜਿਹੜੀ ਵੀ ਤੁਹਾਨੂੰ ਨੀਅਰ ਪੈਂਦੀ ਹੈ, ਤੁਸੀਂ ਉੱਥੇ ਵਿਜ਼ਿਟ ਕਰ ਸਕਦੇ ਹੋ। ਔਰ ਸਭ ਤੋਂ ਮੇਨ ਬੈਨੀਫਿਟ ਕੀ ਆ ਕਿ ਅਗਰ ਤੁਸੀਂ Canada ਦੀ ਐਪਲੀਕੇਸ਼ਨ ਸਾਡੇ ਨਾਲ ਲਾਉਂਦੇ ਆ ਤਾਂ ਤੁਹਾਡੇ ਤੋਂ Processing ਫੀਸ ਕੋਈ ਵੀ ਨਹੀਂ ਲਿੱਤੀ ਜਾਏਗੀ। Thank you.